ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣੀਆਂ, ਰਣੀਆਂ ਪਿੰਡ ਮੋਗੇ ਜ਼ਿਲ੍ਹੇ ਦਾ, ਇਹ ਬੱਧਨੀ ਕਲਾਂ ਦੇ ਨਾਲ ਦਾ ਪਿੰਡ ਹੈ। ਇਹਦੇ ਇੱਕ ਹੱਥ ਰਾਊਕੇ ਕਲਾਂ ਵੀ ਰਹਿ ਜਾਂਦਾ ਤੇ ਦੂਜੇ ਪਾਸੇ ਬੱਧਨੀ ਕਲਾਂ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਦੀ ਵੀਡੀਓ ਚ ਹੈ, ਜਿਹਦੇ ਚ ਦੋ ਗਾਵਾਂ ਤਾਜ਼ੀਆਂ ਸੂਈਆਂ ਵਾਂਗਾਂ ਤੁਸੀਂ ਦੇਖੋਗੇ। ਰੇਟ ਵੀਡੀਓ 'ਚ ਹੀ ਹੋਣਗੇ। ਪਸ਼ੂ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ, ਮਿਲਕਿੰਗ ਕਰ ਸਕਦੇ ਹੋ, ਜਿੰਨਾ ਤੁਹਾਨੂੰ ਦੁੱਧ ਦੱਸਿਆ ਜਾਊਗਾ ਓਨਾ ਤਿਆਰ ਮਿਲੂਗਾ। ਇਸੇ ਵੀਡੀਓ 'ਚ ਇੱਕ ਤਾਜ਼ੀ ਸੂਈ ਮੱਝ ਜਿਹਦੇ ਥੱਲੇ ਬੜਾ ਚੰਗਾ ਦੁੱਧ ਹੈ ਦੋਸਤੋ, ਬਾਈ ਦੱਸੂਗਾ ਆਪਾਂ ਨੂੰ ਵੀ ਕਿੰਨਾ ਦੁੱਧ ਇਸ ਟਾਈਮ ਦੇ ਰਹੀ ਹੈ। ਪਰਲੇ ਪਾਸੇ ਇੱਕ ਬੂਰੀ ਮੱਝ ਖੜੀ ਹੈ। ਸੋ ਟੋਟਲ ਨਗ ਚਾਰ ਇਸ ਵੀਡੀਓ 'ਚ ਰਹਿਣਗੇ। ਗਿੱਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਕਰ ਰਿਹਾ। ਸੋ ਆਓ ਸ਼ੁਰੂਆਤ ਕਰੀਏ ਗਾਵਾਂ ਵਾਲੇ ਪਾਸੋਂ, ਮੱਝਾਂ ਬਾਅਦ ਚ ਦਿਖਾਉਣੇ ਆ। ਹੈਪੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੈਪੀ, ਅੱਜ ਆਪਣੇ ਕੋਲ ਦੋ ਮੱਝਾਂ, ਦੋ ਗਾਵਾਂ।
ਦੋ ਮੱਝਾਂ ਦੋ ਗਾਵਾਂ ਬਾਈ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਗਾਂ ਤੇਰੇ ਵਾਲੇ ਹੱਥ ਹੀ ਖੜੀ ਹੈ, ਕਿੰਨਵਾਂ ਸੂਆ?
ਹਾਂ ਬਾਈ। ਇਹ ਬਾਈ ਦੂਜਾ ਸੂਆ ਸੂਈ ਆ।
ਕਿੰਨਾ ਚਿਰ ਹੋ ਗਿਆ ਅੱਜ ਇਹਨੂੰ ਸੂਈ ਨੂੰ?
ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਵੀਰੇ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਦੇ ਅਠਾਰਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਬੋਲਾ ਤਿਆਰ ਆ ਬਾਈ।
ਸਤਾਰਾਂ ਅਠਾਰਾਂ ਕਿਲੋ ਨੂੰ ਬੌਲਾ ਹੈਗਾ।
ਸਤਾਰਾਂ ਅਠਾਰਾਂ ਕਿਲੋ ਹਾਂ ਕੰਡੇ ਤੋਲ ਮਹੀਨਾ ਹੈਗਾ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਦਾ ਵੀਰੇ ਮੁੱਲ ਆਪਣੇ ਉਹੀ ਹੋਣਗੇ ਵੀ ਲੈਣ ਦੇਣ ਵਾਲੇ ਹਨਾ, ਵੀ ਬਾਹਲਾ ਫਾਲਤੂ ਮੁੱਲ ਨਹੀਂ ਆਪਾਂ ਕਰਨੇਗੇ।
ਹੂੰ
ਬਾ ਪਚਾਸੀ ਹਜ਼ਾਰ ਰੁਪਏ ਰੇਟ ਆ ਬਾਈ ਇਹਦਾ।
ਖੋਲ ਲੈਣ ਦੋਸਤੋ, ਪਚਾਸੀ ਹਜ਼ਾਰ ਰੇਟ ਹੈ, ਮੁੱਲ ਉਹੀ ਹੈ ਜੋ ਰੇਟ ਦੇ ਵਿੱਚ ਪਸ਼ੂ ਸੇਲ ਕਰਨਾ, ਕੋਈ ਥੋੜਾ ਬਹੁਤ ਜਿਹੜੀ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ। ਪਚਾਸੀ ਹਜ਼ਾਰ ਰੇਟ ਹੈ, ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦੇ ਉੱਤੇ ਇਹ ਚੱਲ ਰਹੀ ਹੈ, ਥੋੜੇ ਦਿਨਾਂ ਦੀ ਸੂਈ ਗਾਂ। ਥਣ ਹੱਥੀਂ ਚੁਆਈ ਵਾਲੇ ਹੈ। ਹਵਾਨਾ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਪੂਰਾ ਭਰਿਆ, ਕਿਉਂਕਿ ਸ਼ਾਮ ਦੇ ਟਾਈਮ ਮੈਂ ਵੀਡੀਓ ਬਣਾ ਰਿਹਾ, ਸੂਰਜ ਦਾ ਛਪਾ ਵਾਲਾ ਪੱਖ ਜਿਹਾ ਹੋਇਆ ਪਿਆ। ਇਸ ਸਾਈਡ ਤੋਂ ਵੀ ਥਣ ਤੁਸੀਂ ਦੇਖ ਲਓ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ ਪਚਾਸੀ ਹਜ਼ਾਰ ਇਹਦਾ ਰੇਟ ਬਾਈ ਨੇ ਕੀਤਾ ਹੈ। ਇਹ ਤੋਂ ਅੱਗੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ ਉਹ ਵੀ ਬੜੀ ਸੋਹਣੀ ਗਾਂ। ਹੈਪੀ ਬਾਈ, ਬੱਚੇ ਇਹਨਾਂ ਨਾਲ ਵੱਛੇ ਹੀ ਆ ਦੋਨਾਂ ਨਾਲ?
ਦੋਨਾਂ ਨਾਲ ਵੱਛੇ ਆ ਬਾਈ। ਇਹਦਾ ਤਾਂ ਵੱਛੇ ਦਾ ਬਿਲਕੁਲ ਨਾੜੂਆ ਨਾਲ ਆ, ਉਹਦਾ ਗਾਂ ਨੇ ਲਾਤਾ, ਇਹਦਾ ਨਾੜੂਆ ਨਾਲ।
ਠੀਕ ਹੈ, ਓਕੇ, ਸਹੀ ਹੈ ਬਾਈ। ਅੱਛਾ, ਜਿਹੜੀ ਦੋ ਨੰਬਰ ਤੇ ਗਾਂ,
ਦੋ ਨੰਬਰ ਤੇ ਬਾਈ ਇਹ ਦੂਜਾ ਸੂਆ ਸੂਈ ਆ, ਇਹ ਆਪਣੇ ਕੋਲ ਹੀ ਸੂਈ ਆ।
ਹੂੰ ਠੀਕ ਹੈ, ਕਿੰਨੇ ਦਿਨ ਹੋ ਗਏ ਉਹਨੂੰ ਹੱਥ?
ਇਹਨੂੰ ਅੱਜ ਛੇਵਾਂ ਦਿਨ ਸੂਈ ਨੂੰ ਬਾਈ।
ਹੁਣ ਦੁੱਧ ਕਿੰਨਾ?
ਹੁਣ ਇਹ ਥੱਲੇ ਪੱਚੀ ਤੋਂ ਬਾਹਰ ਆ ਬਾਈ, ਸਤਾਈ ਵੀ ਹੋ ਸਕਦਾ, ਛੱਬੀ ਵੀ ਹੋ ਸਕਦਾ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਫਿਕਸ ਹੀ ਆ ਬਸ ਪਚਾਨਵੇਂ ਹਜ਼ਾਰ ਰੁਪਏ ਦੀ ਗਾਂ ਆਪਾਂ ਦੇਣੀ ਆ, ਮੁੱਲ ਜੇ ਕਰਾਉਣਾ ਤਾਂ ਇੱਕ ਪੰਜ ਆ।
ਠੀਕ ਹੈ, ਖੋਲੀ ਦੋਸਤੋ, ਪਚਾਨਵੇਂ ਹਜ਼ਾਰ ਯੈਸ ਔਰ ਨੋ ਹੀ ਹੈ। ਜੇ ਤੁਹਾਨੂੰ ਪਚਾਨਵੇਂ ਹਜ਼ਾਰ ਚ ਗਾਂ ਪਸੰਦ ਆਉਂਦੀ ਹੈ, ਪੱਚੀ ਕਿਲੋ ਦੁੱਧ ਛੇਵੇਂ ਸੱਤਵੇਂ ਦਿਨ ਬਹੁਤ ਹੁੰਦਾ ਹੈ, ਚੰਗਾ ਦੁੱਧ ਪਾ ਦੂਗੀ। ਬਾਕੀ ਸੂਈ ਸਵਾਈ ਗਾਂ ਤੁਸੀਂ ਚੋ ਕੇ ਪਾਸ ਕਰ ਲਓਗੇ।
ਸੋ ਢਾਂਚਾ ਬਹੁਤ ਸੋਹਣਾ ਦੋਸਤੋ ਗਾਂ ਦਾ। ਪਚਾਨਵੇਂ ਹਜ਼ਾਰ ਚ ਇੱਕ ਚੰਗੀ ਗਾਂ ਤੁਹਾਨੂੰ ਮਿਲ ਰਹੀ ਹੈ ਜਿਹਨੇ ਦੁੱਧ ਤੇ ਕੰਮ ਕਰਨਾ ਹੈ।
ਇਹ ਪਿਛਲੀ ਪਿਛਲੀ ਵੀਡੀਓ 'ਚ ਨਾ ਆਪਾਂ ਪਾਈ ਸੀ ਬਾਈ, ਜਿਹੜੀਆਂ ਗਾਈਆਂ ਬੰਦੇ ਨੇ ਕਮੈਂਟ ਕੀਤਾ ਸੀਗਾ ਇੱਕ ਨੇ ਬਈ ਰੋਕੀਆਂ ਹੋਈਆਂ ਗਾਈਆਂ, ਆਪਣਾ ਕੈਮਰਾ ਪਸ਼ੂਆਂ 'ਚ ਲੱਗਿਆ ਹੋਇਆ, ਕੋਈ ਆਪਣੀ ਟਾਈਮ ਤੋਂ ਨਹੀਂ ਰੋਕੀ ਹੋਈ।
ਅੱਛਾ, ਠੀਕ ਹੈ ਠੀਕ ਹੈ
ਆ ਟਾਈਮ ਤੋਂ ਟਾਈਮ ਵੀਡੀਓ ਬਣ ਰਹੀ ਹੈ ਵੀਰੇ, ਅੱਧੇ ਪੌਣੇ ਘੰਟੇ ਦਾ ਫਰਕ ਆ।
ਠੀਕ ਹੈ। ਸੋ ਦੋਸਤੋ ਇਹ ਗੱਲਾਂ ਹੋਰ ਆ ਵੀ ਉਹਨਾਂ ਨੂੰ ਆਪਾਂ ਫੜ ਨਹੀਂ ਸਕਦੇ ਜਿਹਨੇ ਕੋਈ ਕਮੈਂਟ ਨੈਗੇਟਿਵ ਕਰਨੇ ਆ। ਵੈਸੇ ਗਾਂ ਦਾ ਦੋਸਤੋ ਸਟਰਕਚਰ ਦੱਸਦਾ ਵੀ ਦੁੱਧ ਵਾਲੀ ਗਾਂ ਹੈ, ਹਵਾਨਾ ਫਿਕਸ ਜਿਹਾ, ਸਾਈਜ਼ ਫਿਰ ਵੀ ਤੁਹਾਨੂੰ ਪੂਰਾ ਵਧੀਆ ਪ੍ਰੋਪਰ ਨਜ਼ਰ ਆਊਗਾ। ਚੰਗੇ ਦੁੱਧ ਵਾਲੀ ਗਾਂ, ਪਚਾਨਵੇਂ ਹਜ਼ਾਰ ਰੇਟ ਹੈ। ਇਹ ਹੈਪੀ ਇੱਕ ਗੇੜਾ ਹੋਰ ਇਹਦਾ ਕਢਾ ਦੀ ਬਈ। ਇਦਾਂ ਦੀ ਗਾਂ ਛੇਤੀ ਮਿਲਦੇ ਨਹੀਂ, ਕਰੈਕਟਰ ਜਿਹੜੇ ਹੁੰਦੇ ਦੋਸਤੋ ਸਾਰੇ ਗੁਣ ਆ ਜਾਣ, ਬਾਕੀ ਲੱਖ ਤੋਂ ਪੇਮੈਂਟ ਥੱਲੇ ਹੋ ਜੇ ਅੱਜ ਦੇ ਟਾਈਮ 'ਚ ਤਾਂ ਇਹ ਇਹ ਵੀ ਇੱਕ ਪੇਮੈਂਟ ਦਾ ਵੀ ਗੁਣ ਹੀ ਮੰਨਾਂਗੇ, ਕਿਉਂਕਿ
ਇਹਦੇ ਸੀਮਨ ਵੀ ਸੈਕਸਰ ਦੱਸਿਆ ਪਰ ਵੱਛਾ ਦੇਗੀ ਬਈ ਇਹ।
ਚਲੋ ਉਹ ਤਾਂ ਦੋਸਤੋ ਵੱਛਾ ਆ ਗਿਆ। ਸਕਸਰ ਸੀਮਨ 'ਚ ਵੈਸੇ ਵੱਛੇ ਆ ਜਾਂਦੇ ਆ, ਪਰ ਕਈ ਵਾਰਾਂ ਲੱਗਾ ਦੂਜਾ ਹੁੰਦਾ ਵੇਚਣ ਮਾਰਾ ਵੀ ਕੋਈ ਵੀਰ ਕਹਿ ਸਕਦਾ ਹੁੰਦਾ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ ਕਿੱਦਾਂ ਦਾ। ਸੋ ਇੱਕ ਚੰਗੀ ਗਾਂ, ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ। ਲਗਭਗ ਇਹ ਫਿਕਸ ਰੇਟ ਹੀ ਹੈ, ਇੱਕ ਲੱਖ ਪੰਜ ਹਜ਼ਾਰ ਬਾਈ ਕਹਿੰਦਾ ਮੁੱਲ ਹੈ। ਜੇ ਕਿਸੇ ਵੀਰ ਨੇ ਘਟਾਉਣਾ ਵਧਾਉਣਾ ਤਾਂ ਉਵੇਂ ਤੁਸੀਂ ਆਪਦਾ ਚਾਅ ਪੂਰਾ ਕਰ ਸਕਦੇ ਹੋ। ਜਿਹਨੂੰ ਇਸ ਰੇਟ 'ਚ ਪਸੰਦ ਆਉਂਦੀ ਹੈ, ਯੈਸ ਨੋ ਵਾਲਾ ਰੇਟ ਹੈ, ਤੁਸੀਂ ਕਾਲ ਕਰ ਲਿਓ।
ਇੱਕ ਨਾ ਬਈ ਆਪਣਾ ਬੀਜੀ ਥੋੜਾ ਟਾਈਮ ਕਰਕੇ ਨਾ ਉਹੀ ਫੋਨ ਲਾਵੇ ਜਿਹਨੇ ਆਪਣਾ ਹਨਾ ਰੇਟ ਪਸੰਦ ਆ।
ਠੀਕ ਠੀਕ ਹੈ,
ਫਿਕਸ ਰੇਟ ਹੀ ਆ ਬਸ ਇਹ, ਥੋੜਾ ਬਹੁਤਾ ਇਹਨਾਂ ਜੋ ਗਿਆ ਸ਼ੂ।
ਓਕੇ। ਸੋ ਦੋਸਤੋ ਇਹ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਇਹਨਾਂ 'ਚ ਇਹ ਮੱਝ ਤਾਜੀ ਸੂਈ ਵੀ ਹੈ, ਬੜੇ ਚੰਗੇ ਦੁੱਧ ਤੇ ਚੱਲਦੀ ਹੈ। ਭਾਅ ਵੀ ਤੁਹਾਨੂੰ ਪਸੰਦ ਆਊਗਾ ਜਿਹੜਾ ਵੀਰ ਚੰਗੇ ਦੁੱਧ ਵਾਲੀ ਮੱਝ ਖਰੀਦਣੀ ਚਾਹੁੰਦਾ। ਇੱਕ ਬੂਰੀ ਇਹ ਗੱਭਣ ਹੈ, ਹਵਾਨਾ ਇਹਦਾ ਵੀ ਬੜਾ ਕਮਾਲ ਦਾ ਹੈ, ਜਦੋਂ ਸਾਈਡ ਨੂੰ ਜਾਊਗੀ ਉਦੋਂ ਦੇਖ ਲਿਓ, ਬਾਕੀ ਤੁਰੂਗੀ ਤਾਂ ਵੀ ਹਵਾਨਾ ਤੁਹਾਨੂੰ ਦਿਸੂਗਾ। ਸੋ ਆਓ ਸ਼ੁਰੂਆਤ ਬੂਰੀ ਤੋਂ ਹੀ ਕਰ ਲੈਂਦੇ ਹਾਂ। ਹੈਪੀ ਭਾਈ, ਜਿਹੜੀ ਇਹ ਬੂਰੀ ਮੱਝ ਹੈ, ਕਿੰਨਵਾਂ ਸੂਆ ਸੂਗੀ,
ਬੂਰੀ ਬੂਰੀ ਮਾਂ ਫਿਰ ਤੀਜੇ ਸੂਏ ਸੂਣਾ ਇਹਨੇ ਵੀਰੇ।
ਕਿੰਨਾ ਟਾਈਮ ਲੈ ਜੂ ਸੂਣ ਚ ਹਜੇ?
ਟਾਈਮ ਵੀਰੇ ਇਹ ਦਿਨ ਤਾਂ ਪੂਰੇ ਦੱਸੇ ਆਪਾਂ ਨੂੰ, ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਲੈ ਜੂ ਮੈਂ ਹਜੇ, ਕਿਉਂਕਿ ਮੈਂ ਨਾ ਹਜੇ ਸੌਖੀ ਪਈ ਆ ਥੱਲਿਓਂ, ਤੇ ਹਜੇ ਜਿਹੜੇ ਹਿਸਾਬ ਨਾਲ ਦੱਸਦੇ ਦੀ ਬਣਦੀ ਆ ਉਸ ਹਿਸਾਬ ਨਾਲ ਮੈਂ ਬਣੀ ਨੀ ਗੀ।
ਹੂੰ ਠੀਕ ਹੈ ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ?
ਰੇਟ ਦਾ ਵੀਰੇ ਇੱਕ ਲੱਖ ਤੇ ਬਾਈ ਹਜ਼ਾਰ ਦੀ ਮੈਂ ਦੇਵਾਂਗੇ
ਠੀਕ ਹੈ, ਖੋਲ ਲਈ ਦੋਸਤੋ, ਰੇਟ ਇੱਕ ਲੱਖ ਤੇ ਬਾਈ ਹਜ਼ਾਰ। ਮੱਝਾਂ ਦੇ ਰੇਟ ਵੀ ਉਸੇ ਤਰ੍ਹਾਂ ਹੀ ਹੋਣਗੇ ਜਿਹੜੇ ਲੈਣ ਦੇਣ ਵਾਲੇ ਰੇਟ ਹੈ, ਤੁਹਾਨੂੰ ਰੇਟ ਪਸੰਦ ਵੀ ਆਉਣਗੇ। ਹੁਣ ਇਹ ਬੂਰੀ ਮੱਝ ਬਹੁਤ ਸੋਹਣੇ ਢਾਂਚੇ ਦੀ ਹੈ, ਹਵਾਨਾ ਇਹਦਾ ਚੰਗਾ ਹੈ, ਥਣ ਹੱਥੀਂ ਚੁਆਈ ਵਾਲੇ ਆ, ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਸਟਰਕਚਰ ਦੇਖ ਲਓ। ਇੱਕ ਲੱਖ ਤੇ ਬਾਈ ਹਜ਼ਾਰ ਦੀ ਇਹ ਬੂਰੀ ਮੱਝ ਮਿਲ ਜੂਗੀ ਤੁਹਾਨੂੰ। ਸੋ ਜਿਹਨੂੰ ਜੱਚਦੀ ਹੈ ਇਸ ਰੇਟ ਤੇ ਤਾਂ ਕਾਲ ਕਰ ਲਿਓ, ਘੱਟ ਮਿਲਦੀਆਂ ਬੂਰੀਆਂ। ਬਾਕੀ ਖਾਸ ਗੱਲ ਵੀ ਥੱਲੋਂ ਸਾਫ ਸੁਥਰੀ, ਥਣ ਹਵਾਨੇ ਵੱਲੋਂ ਢਾਂਚੇ ਵੱਲੋਂ ਸੋਹਣੀ ਹੈ
ਬਈ। ਇਹ ਸੂ ਵੀ ਪਈ ਹੈ ਨਾ, ਆਪਾਂ ਅਗਲੇ ਸੂ ਅਗਲੀ ਵੀਡੀਓ ਤਿਆਰ ਕਰਕੇ ਦੁੱਧ ਪਾਵਾਂਗੇ ਇਹਦਾ ਪੰਦਰਾਂ ਕਿਲੋ ਦੁੱਧ ਤਿਆਰ ਕਰਕੇ ਦੇਵਾਂਗੇ।
ਇਹ। ਠੀਕ ਹੈ ਠੀਕ ਹੈ। ਉਹ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਕਰ ਦੂੰਗਾ, ਜੇ ਇਸ ਵਾਰ ਨਹੀਂ ਸੌਦਾ ਹੁੰਦਾ ਘਰੇ ਸੂ ਪੈਂਦੀ ਤਾਂ।
ਲੇਵਾ ਦਿਖਾ ਦਿਓ ਚੰਗੀ ਤਰ੍ਹਾਂ ਦੇਖ ਲਓ।
ਹਵਾਨਾ ਬੜਾ ਜ਼ਬਰਦਸਤ ਹੈ ਦੋਸਤੋ।
ਗਾਵਾਂ ਵਾਂਗੂ ਪੂਰਾ ਭਰਿਆ ਹੋਇਆ। ਜਿਹੜੀ ਇਹਦੇ ਨਾਲ ਮੱਝ ਸੂਈ ਵੀ ਆਈਪੀ ਬਈ, ਇਹ ਕਿੰਨਵਾਂ ਸੂਆ?
ਇਹਨੂੰ ਵੀਰੇ ਅੱਜ ਨੌਵਾਂ ਦਿਨ ਸੂਈ ਨੂੰ ਆ ਤੇ ਆਪਣੇ ਕੋਲ ਪਰਸੋਂ ਆਈ ਆ ਮੈਂ ਇਹ।
ਹੂੰ, ਠੀਕ ਹੈ। ਇਸ ਟਾਈਮ ਹਾਜ਼ਰ ਦੁੱਧ ਕਿੰਨਾ ਹੈ?
ਹਾਜ਼ਰ ਦੁੱਧ ਵੀਰੇ ਜਿਹੜਾ ਇਹਦਾ ਕੰਡੇ ਤੋਂ ਉਲਮਾ ਪੰਦਰਾਂ ਹੋਊਗਾ, ਲੀਟਰ ਬਣਾਉਣੇ ਆ ਤਾਂ ਅਠਾਰਾਂ ਹੋਊਗਾ।
ਠੀਕ ਹੈ, ਮਿਹਨਤੀ ਅਠਾਰਾਂ ਲੀਟਰਾਂ ਦੀ ਵੀ ਹੋ ਜੂ, ਪੰਦਰਾਂ ਕਿਲੋ ਤੋਲ ਕੇ ਲੈ ਲੇ ਕੋਈ ਬੰਦਾ।
ਆ ਹਾਂ, ਜਾਣੀ ਜਿਹੜੀ ਮੈਂ ਮਿਹਨਤੀ ਹੋ ਜੂਗੀ ਉਹਦਾ ਅਠਾਰਾਂ ਲੀਟਰ ਹੋ ਜਾਣਗੇ, ਜਿਹੜਾ ਕੰਡੇ ਤੋਲਮਾ ਉਹ ਸੋਲਾਂ ਵੀ ਹੋ ਜਾਊਗਾ ਬਾਈ, ਪਰ ਆਪਾਂ ਪੰਦਰਾਂ ਕਹਿ ਕੇ ਸੌਦਾ ਕਰਾਂਗੇ, ਹੋਊ ਸੋਲਾਂ ਕਿਲੋ ਕੰਡੇ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਲੈਣਾ ਆਪਾਂ।
ਠੀਕ ਹੈ, ਖੋਲ ਦੇ। ਇੱਕ ਲੱਖ ਪੱਚੀ ਹਜ਼ਾਰ ਦੋਸਤੋ, ਪੰਦਰਾਂ ਕਿਲੋ ਕੰਡੇ ਤੋਲਦਾ ਹੈ, ਅਠਾਰਾਂ ਲੀਟਰ ਜੇ ਤੁਸੀਂ ਠੰਡੇ ਮਿਹਨਤੀ ਕਰਨੀ ਹੈ, ਜੋ ਚੋ ਕੇ ਹਟਦੇ ਆ, ਤਾਂ ਉਹ ਬੇਸ਼ੱਕ ਤੁਸੀਂ ਮਿਹਨਤੀ ਕਰ ਲਿਓ ਦੁੱਧ ਦੀ, ਅਠਾਰਾਂ ਲੀਟਰਾਂ ਦੀ ਹੋ ਜਾਊਗੀ। ਪਰ ਤੁਸੀਂ ਪੰਦਰਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਲੈ ਲਓ ਜੇ ਇੱਥੋਂ ਜਿਹੜਾ ਤਿਆਰ ਹੈ। ਪੱਚੀ ਕਿਲੋ, ਇੱਕ ਲੱਖ ਪੱਚੀ ਹਜ਼ਾਰ ਇਹਦੀ ਡਿਮਾਂਡ ਹੈ।
ਤੀਜਾ ਸੂਆ ਸੂਈ ਆ ਬਾਈ ਇਹ।
ਤੀਜਾ ਸੂਆ, ਮੀਡੀਅਮ ਹਾਈਟ ਦੀ ਮੱਝ ਹੈ, ਪਰ ਹਵਾਨਾ ਜਿਹੜਾ ਸਟਾਰਟਿੰਗ ਪੁਆਇੰਟ ਤੁਸੀਂ ਦੇਖੋਗੇ ਦੱਸਦਾ ਹੈ ਵੀ ਦੁੱਧ ਵਾਲੀ ਮੱਝ, ਘੱਟ ਨਿਕਲਦੇ ਇਦਾਂ ਦੇ ਪਸ਼ੂ। ਬਾਕੀ ਅੱਜ ਰੇਟ ਵੀ ਜਿਹੜਾ ਉਹ ਤੁਸੀਂ ਦੇਖਿਆ ਦੋਸਤੋ ਵੀ ਤੁਹਾਨੂੰ ਇਹ ਫਾਇਦੇਮੰਦ ਰਹੂਗਾ। ਸੋ ਜਿਹਨੂੰ ਮੱਝ ਜੱਚਦੀ ਹੈ ਤਾਂ ਕਾਲ ਤੁਸੀਂ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਸੋ ਹਾਜ਼ਰ ਦੁੱਧ ਦਾ ਦੱਸੋ ਇੰਨਾ ਇਹਦੇ ਥੱਲੇ ਪੰਦਰਾਂ ਕਿਲੋ, ਥੋੜੇ ਦਿਨਾਂ ਦੀ ਸੂਈ ਹੈ, ਜ਼ਿਆਦਾ ਦੁੱਧ ਦੇਊਗੀ ਮੱਝ, ਵੱਧ ਦੁੱਧ ਵਾਲੀ ਹੈ, ਪਰ ਤਾਜ਼ੀ ਸੂਈ ਹੋਣ ਕਰਕੇ ਇੰਨਾ ਦੁੱਧ ਇਸ ਟਾਈਮ ਇਹ ਦੇ ਰਹੀ ਹੈ।
ਆਪਣੇ ਬਈ ਦੋ ਟਾਈਮ ਤਿੰਨ ਟਾਈਮ ਆਪਾਂ ਨੂੰ ਇਹ ਨਹੀਂ ਹੈਗਾ ਵੀ ਧਾਰਾ ਮਾਰ ਕੇ ਕੋਈ ਲੈ ਜਾਵੇ, ਦੋ ਟਾਈਮ ਤਿੰਨ ਟਾਈਮ ਆਪਦੀ ਅੱਗੇ ਚਵਾਈ ਕਿਸੇ ਵੀ ਪਸ਼ੂ ਦੀ ਕਰ ਸਕਦਾ।
ਠੀਕ ਹੈ। ਹੈਪੀ, ਇਹਨੇ ਬੱਚਾ ਕੀ ਦਿੱਤਾ ਮੱਝ ਨੇ?
ਬੱਚਾ ਇਹਨੇ ਕੱਟਾ ਵੀਰੇ, ਇਹ ਨਵਾਬ ਦਾ ਸੀਮਨ ਲੱਗਿਆ ਸੀ ਇਹਦੇ, ਸਟਰਾ ਆਪਣੇ ਕੋਲ ਅੰਦਰ ਪਿਆ ਨਾਲ ਸਟਰਾ ਵਿਦ ਉਹਨਾਂ ਨੇ ਦਿੱਤਾ ਆਪਾਂ ਨੂੰ।
ਠੀਕ ਠੀਕ ਹੈ। ਮਾੜੀ ਪੂਛ ਫੜੀ ਜੀ, ਪੂਛ ਫੜੀ ਜੀ। ਦੋਸਤੋ ਹਵਾਨਾ ਦੇਖੋ ਮੱਝ ਦਾ, ਹੈ ਗਾਵਾਂ ਵਾਂਗੂ ਜਮਾ ਤਣਿਆ ਹੋਇਆ। ਸੋ ਇੱਕ ਲੱਖ ਪੱਚੀ ਹਜ਼ਾਰ ਇਹਦਾ ਇੱਕ ਲੱਖ ਬਾਈ ਹਜ਼ਾਰ ਰੇਟ ਹੈ। ਦੋ ਗਾਵਾਂ ਸੀ ਜਿਨ੍ਹਾਂ ਦਾ ਰੇਟ ਪਚਾਸੀ ਤੇ ਪਚਾਨਵੇਂ ਹੈ। ਸੋ ਜਿਹੜਾ ਪਸ਼ੂ ਜੱਚਦਾ, ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ ਹੈ, ਤੇ ਕਾਲ ਕਰਕੇ ਖਰੀਦ ਲਿਓ। ਧੰਨਵਾਦ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣੀਆਂ, ਰਣੀਆਂ ਪਿੰਡ ਮੋਗੇ ਜ਼ਿਲ੍ਹੇ ਦਾ, ਇਹ ਬੱਧਨੀ ਕਲਾਂ ਦੇ ਨਾਲ ਦਾ ਪਿੰਡ ਹੈ। ਇਹਦੇ ਇੱਕ ਹੱਥ ਰਾਊਕੇ ਕਲਾਂ ਵੀ ਰਹਿ ਜਾਂਦਾ ਤੇ ਦੂਜੇ ਪਾਸੇ ਬੱਧਨੀ ਕਲਾਂ ਇਹਦੇ ਨੇੜ ਹੈ।